ਹਾਏ ਮੈਂ ਮਰ ਗਈ! ਕੰਜਰ ਨੇ ਡਰਾ ਦਿੱਤਾ ਹੈ ਕਿ ਬਾਂਦਰ ਮੂੰਹਾ ਜਿਹਾ।
ਬੇਬੇ, ਮੈਂ ਫਤਿਹਗੜ੍ਹ ਮੇਲੇ 'ਚ ਘੁੰਮਦਾ ਘੁੰਮਦਾ ਥੱਕ ਗਿਆ। ਐਂ ਕਰ, ਕੈੜੀ ਜਿਹੀ ਚਾਹ ਬਣਾ ਦੇ ਫਟਾਫਟ।
ਗੱਲ ਸੁਣੋ ਮੁੰਡਿਆ, ਆ ਪੱਗ ਲਾਹ ਤੇ ਉੱਥੇ ਰੱਖ ਦੇ। ਅੱਜ ਤੋਂ ਬਾਅਦ ਕਦੇ ਪੱਗ ਨਹੀਂ ਸਜਾਉਣੀ ਤੈਂ।
ਹਾਏ ਹਾਏ, ਆਹ ਤੁਸੀਂ ਕੀ ਕਹੀ ਜਾਂਦੇ ਹੋ? ਲੋਕੀ ਤਾਂ ਕਹਿੰਦੇ ਨੇ ਸਾਨੂੰ ਹਰ ਇੱਕ ਦੇ ਸਿਰ ਤੇ ਦਸਤਾਰ ਸਜਾਉਣੀ ਚਾਹੀਦੀ ਹੈ, ਤੇ ਤੁਸੀਂ ਆਪਣੇ ਮੁੰਡੇ ਨੂੰ ਕਹਿੰਦੇ ਤੇਰੇ ਸਿਰ ਤੇ ਪੱਗ ਨਹੀਂ ਦਿਖਣੀ ਚਾਹੀਦੀ।
ਹਾਂ, ਮੈਂ ਕਹਿ ਰਿਹਾ, ਇਹ ਮੁੰਡਾ ਦੁਬਾਰਾ ਕਦੇ ਪੱਗ ਨਾ ਬੰਨ੍ਹੇ।
ਓਏ ਬਾਪੂ, ਉਹ ਮੈਂ ਇਹੋ ਜਿਹਾ ਕੀ ਕਰਤਾ?
ਨਾ ਤੂੰ ਇਹ ਗੱਲ ਮੇਰੇ ਤੋਂ ਪੁੱਛਦਾ ਵੀ ਤੈਂ ਕੀਤਾ ਕੀ ਆ? ਤੂੰ ਆਪਣੇ ਅੰਦਰ ਝਾਤ ਮਾਰ, ਕੀ ਤੂੰ ਆ ਪੱਗ ਬੰਨ੍ਹਣ ਦੇ ਲਾਇਕ ਹੈਗਾ? ਹੈਂ? ਤੂੰ ਕਿੱਥੋਂ ਆਇਆ?
ਫਤਿਹਗੜ੍ਹ ਤੋਂ।
ਓਏ ਕਮੀਣਿਆ, ਉਹ ਫਤਿਹਗੜ੍ਹ ਨਹੀਂ, ਉਹ ਸ਼੍ਰੀ ਫਤਿਹਗੜ੍ਹ ਸਾਹਿਬ ਆ। ਉੱਥੇ ਕੋਈ ਮੇਲਾ ਨਹੀਂ ਸੀ ਲੱਗਿਆ ਹੋਇਆ, ਉੱਥੇ ਜੋੜ ਮੇਲ ਸੀ। ਤੂੰ ਉਸ ਜੋੜ ਮੇਲ 'ਚ ਕੀ ਕੀ ਕਰਤੂਤਾਂ ਕਰਕੇ ਆਇਆ, ਆਪਣੀ ਮਾਂ ਨੂੰ ਦੱਸ।
ਨਾ ਇਹਨੇ ਕੀ ਕਰਤਾ ਉੱਥੇ?
ਆਹੋ, ਮੈਂ ਕੀ ਕਰਤਾ ਉੱਥੇ?
ਇਹ ਅੱਜ ਸਵੇਰੇ ਆਪਣੇ ਫੁਕਰੇ ਦੋਸਤਾਂ ਨਾਲ ਟਰੈਕਟਰ ਤੇ ਬੈਠ ਕੇ ਫਤਿਹਗੜ੍ਹ ਸਾਹਿਬ ਨੂੰ ਗਿਆ। 100-100 ਦੀ ਸਪੀਡ ਤੇ ਟਰੈਕਟਰ ਭਜਾ ਰਹੇ ਸੀ ਤੇ ਇਹ ਬੋਨਟ ਦੇ ਮੂਹਰੇ ਬੈਠਾ ਲਲਕਾਰੇ ਮਾਰਦਾ ਜਾ ਰਿਹਾ ਸੀ। ਟਰੈਕਟਰ ਤੇ ਰੇਸਾਂ ਲਾ ਰਹੇ ਸੀ ਇੱਕ ਦੂਜੇ ਦੇ ਨਾਲ, ਸੜਕ ਤੇ ਨੁਮਾਇਸ਼ ਕਰ ਰਹੇ ਸੀ ਆਪਣੀ ਬੇਅਕਲੀ ਦੀ। ਨਾ ਮੈਨੂੰ ਐਂ ਦੱਸ ਓਏ, ਤੂੰ ਉੱਥੇ ਸ਼ਹੀਦਾਂ ਨੂੰ ਸਜਦਾ ਕਰਨ ਗਿਆ ਸੀ ਜਾਂ ਕੋਈ ਕਬਜ਼ਾ ਲੈਣ ਗਿਆ ਸੀ?
ਹਾਏ, ਕੀ ਤੇਰਾ ਬਾਪ ਸੱਚ ਕਹਿ ਰਿਹਾ?
ਆ ਜਿਹੜਾ ਮਖੌਟਾ ਜਿਹਾ ਲਾਇਆ ਹੋਇਆ ਸੀ ਨਾ ਇਹਦੇ ਮੂੰਹ ਤੇ, ਇਹੀ ਮਖੌਟਾ ਲਾ ਕੇ ਸ੍ਰੀ ਫਤਿਹਗੜ੍ਹ ਸਾਹਿਬ ਘੁੰਮ ਰਿਹਾ ਸੀ। ਇਹਦੇ ਯਾਰਾਂ ਮਿੱਤਰਾਂ ਦੇ ਆ ਪੀਪਣੀਆਂ ਜਿਹੀਆਂ ਮੂੰਹ ਦੇ ਵਿੱਚ ਪਾ ਕੇ ਪੀ ਪੀ ਕਰਦੇ ਸੀਗੇ। ਕਦੇ ਉਸ ਮੋੜ ਤੇ ਖੜ੍ਹ ਜਾਂਦੇ ਸੀ, ਕਦੇ ਉਸ ਮੋੜ ਤੇ ਖੜ੍ਹ ਜਾਂਦੇ ਸੀ। ਆਪਣੀ ਹੀ ਕੌਮ ਦੀਆਂ ਜੋ ਧੀਆਂ ਭੈਣਾਂ ਉੱਥੇ ਸਿਜਦਾ ਕਰਨ ਆਈਆਂ ਸੀ, ਇਹ ਉਹਨਾਂ ਨੂੰ ਗੰਦੀਆਂ ਗੰਦੀਆਂ ਨਿਗਾਹਾਂ ਨਾਲ ਦੇਖਦਾ ਸੀ। ਕਦੇ ਕਿਸੇ ਦਾ ਪਿੱਛਾ ਕਰਦਾ ਸੀ ਤੇ ਕਦੇ ਕਿਸੇ ਨੂੰ ਗਲਤ ਕਮੈਂਟ ਕਰਦਾ ਸੀ। ਇਹਨੂੰ ਤਾਂ ਐਂ ਲੱਗਦਾ ਸੀ ਵੀ ਇਹਨੂੰ ਕਿਹੜਾ ਕੋਈ ਉੱਥੇ ਦੇਖ ਰਿਹਾ, ਇਹ ਤਾਂ ਆਪਣੀ ਹੀ ਹਵਾ 'ਚ ਫਿਰਦਾ ਸੀ।
ਨਾ ਮੈਨੂੰ ਤਾਂ ਐਂ ਲੱਗਦਾ ਸੀ ਵੀ ਮੇਰਾ ਪੁੱਤ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਜੀ ਦੀ ਕੁਰਬਾਨੀ ਨੂੰ ਸਜਦਾ ਕਰਨ ਜਾ ਰਿਹਾ, ਤਾਂ ਤੂੰ ਉੱਥੇ ਆਹ ਕਰਤੂਤਾਂ ਕਰਨ ਗਿਆ ਸੀ? ਤੈਨੂੰ ਪਤਾ ਨਹੀਂ ਉੱਥੇ ਦਾ ਇਤਿਹਾਸ ਕੀ ਹੈ?
ਇਹਨੂੰ ਤਾਂ ਤਾਂ ਪਤਾ ਹੋਵੇ ਜੇ ਇਹ ਉੱਥੇ ਇਤਿਹਾਸ ਜਾਣਨ ਗਿਆ ਹੋਵੇ। ਇਹ ਤਾਂ ਉੱਥੇ ਮੇਲਾ ਜਾਣ ਕੇ ਘੁੰਮਣ ਫਿਰਨ ਗਿਆ ਸੀ, ਮੌਜ ਮਸਤੀਆਂ ਕਰਨ ਗਿਆ ਸੀ।
ਬਾਪੂ, ਮੈਂ ਕੁਝ ਨਹੀਂ ਕੀਤਾ, ਉਹ ਤਾਂ ਮੇਰੇ ਨਾਲ ਦੇ ਦੋਸਤ ਸੀ, ਉਹਨਾਂ ਨੇ ਹੀ ਕੀਤਾ ਸਾਰਾ ਕੁਝ, ਮੈਂ ਨਹੀਂ ਕੁਝ ਕੀਤਾ ਬਾਪੂ।
ਨਾ ਮਾੜੀ ਸੋਚ ਵਾਲਿਆਂ ਦੀ ਸੰਗਤ ਕਰਕੇ ਤੂੰ ਸੋਚਦਾ ਵੀ ਤੈਨੂੰ ਸੋਭਾ ਮਿਲੂਗੀ? ਮੈਂ ਉਸ ਪਵਿੱਤਰ ਸਥਾਨ ਤੇ ਹਜ਼ਾਰਾਂ ਮੁੰਡਿਆਂ ਨੂੰ ਸੇਵਾ ਕਰਦੇ ਦੇਖਿਆ। ਕੋਈ ਲੰਗਰਾਂ ਦੀ ਸੇਵਾ ਕਰ ਰਿਹਾ ਸੀ, ਕੋਈ ਜੋੜਿਆਂ ਦੀ ਸੇਵਾ ਕਰ ਰਿਹਾ ਸੀ। ਨੌਜਵਾਨ ਮੁੰਡੇ ਕੁੜੀਆਂ ਆਈ ਸੰਗਤ ਦੀ ਸੇਵਾ ਕਰਕੇ ਲਾਹਾ ਲੈ ਰਹੇ ਸੀ। ਹੈਗੇ ਸੀਗੇ ਇਹਦੇ ਵਰਗੇ ਵੀ 20-50 ਤੁਰੇ ਫਿਰਦੇ, ਜਿਹੜੇ ਪੱਗਾਂ ਬੰਨ੍ਹ ਕੇ ਸਰਦਾਰਾਂ ਨੂੰ ਬਦਨਾਮ ਕਰਨ ਲੱਗੇ ਹੋਏ ਸੀ। ਇਹ ਉੱਥੇ ਮੈਨੂੰ ਆਪਣਾ ਪੁੱਤ ਨਹੀਂ ਸੀ ਦਿਖਾਈ ਦੇ ਰਿਹਾ, ਮੈਨੂੰ ਤਾਂ ਇੰਜ ਲੱਗ ਰਿਹਾ ਸੀ ਜਿਵੇਂ ਇਹ ਮੀਰ ਮੰਨੂ ਮੱਸੇ ਰੰਗੜ ਦੀ ਗੰਦੀ ਔਲਾਦ ਤੁਰੀ ਫਿਰਦੀ ਹੋਵੇ ਪੱਗ ਬੰਨ੍ਹ ਕੇ।
ਓਏ, ਇਹੀ ਕਰਤੂਤ ਜੇ ਕਿਸੇ ਹੋਰ ਸਟੇਟ ਦੇ ਜਾਂ ਕਿਸੇ ਹੋਰ ਧਰਮ ਦੇ ਬੰਦੇ ਨੇ ਕੀਤੀ ਹੁੰਦੀ ਤਾਂ ਮੈਂ ਮੰਨ ਲੈਂਦਾ। ਉਹ ਤੇਰਾ ਤਾਂ ਜਨਮ ਪੰਜਾਬ 'ਚ ਹੋਇਆ, ਉਹ ਵੀ ਸਰਦਾਰਾਂ ਦੇ ਘਰ। ਤੈਨੂੰ ਤਾਂ ਮੈਂ ਨਿੱਕੇ ਹੁੰਦੇ ਨੂੰ ਐ ਗੁਰਦੁਆਰੇ ਲੈ ਜਾਂਦਾ ਸੀ। ਤੈਨੂੰ ਤਾਂ ਇਸ ਦਸਤਾਰ ਬਾਰੇ ਤੇ ਆਪਣੇ ਇਤਿਹਾਸ ਬਾਰੇ ਚੰਗੀ ਤਰ੍ਹਾਂ ਪਤਾ। ਸਾਨੂੰ ਤੇਰੇ ਵਰਗੇ ਨੌਜਵਾਨਾਂ ਤੋਂ ਇਹ ਉਮੀਦ ਨਹੀਂ ਸੀਗੀ।
ਬਾਪੂ, ਮੇਰੇ ਤੋਂ ਗਲਤੀ ਹੋ ਗਈ। ਮੈਂ ਨਿਆਣਪਣੇ ਵਿੱਚ ਇਹ ਗਲਤੀ ਕਰ ਗਿਆ, ਅੱਗੇ ਤੋਂ ਮੇਰੇ ਤੋਂ ਇਹ ਗਲਤੀ ਨਹੀਂ ਹੁੰਦੀ।
ਓਏ, ਤੂੰ ਐਡਾ ਵੀ ਨਿਆਣਾ ਨਹੀਂ ਹੈਗਾ। ਜਿਹੜੇ ਸਥਾਨ ਤੇ ਤੂੰ ਹੋ ਕੇ ਆਇਆ ਨਾ, ਉਸ ਸਥਾਨ ਤੇ 9 ਸਾਲ ਦੇ ਇੱਕ 7 ਸਾਲ ਦੇ ਬੱਚੇ ਨੇ ਕੁਰਬਾਨੀ ਦਿੱਤੀ ਆ। ਅੱਜ ਪੂਰੀ ਦੁਨੀਆ ਉਹਨਾਂ ਨੂੰ ਬਾਬੇ ਕਹਿੰਦੀ ਆ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਤੇ ਤੂੰ ਕਹਿਣਾ ਮੇਰੇ ਕੋਲ ਨਿਆਣਮੱਤ ਵਿੱਚ ਗਲਤੀ ਹੋ ਗਈ।
ਬੇਬੇ, ਮੈਨੂੰ ਮਾਫ ਕਰ ਦੇ। ਬਾਪੂ, ਮੈਨੂੰ ਮਾਫ ਕਰ ਦੇ, ਮੇਰੇ ਤੋਂ ਇਹ ਗਲਤੀ ਦੁਬਾਰਾ ਨਹੀਂ ਹੁੰਦੀ, ਮਾਫ ਕਰ ਦੇ ਮੈਨੂੰ।
ਜੇ ਤੂੰ ਮਾਫੀ ਮੰਗਣੀ ਆ ਨਾ, ਤਾਂ ਉਸ ਬਾਜਾਂ ਵਾਲੇ ਤੋਂ ਮਾਫੀ ਮੰਗ ਜਿਹਨੇ ਸਾਡੇ ਲਈ ਸਾਰਾ ਪਰਿਵਾਰ ਵਾਰਤਾ। ਜੇ ਤੂੰ ਮਾਫੀ ਮੰਗਣੀ ਆ ਨਾ, ਤਾਂ ਸਿੰਘਾਂ ਸਿੰਘਣੀਆਂ ਤੋਂ ਮਾਫੀ ਮੰਗ ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਟੋਟੇ ਟੋਟੇ ਕਰਵਾ ਕੇ ਗਲਾਂ 'ਚ ਹਾਰ ਪਵਾ ਲਏ, ਸਾਡੇ ਲਈ ਆਪਣੇ ਮਾਸੂਮ ਬੱਚੇ ਕੁਰਬਾਨ ਕਰਤੇ। ਮਾਫੀ ਮੰਗਣੀ ਆ ਤਾਂ ਉਹਨਾਂ ਤੋਂ ਮੰਗ ਜਿਹੜੇ ਆਰਿਆਂ 'ਚ ਚਿਰਾਏ ਗਏ, ਜਿਨ੍ਹਾਂ ਨੇ ਬੰਦ-ਬੰਦ ਕਟਵਾਏ। ਕਿਹਨਾਂ ਲਈ? ਸਾਡੇ ਲਈ, ਇਸ ਸਰਦਾਰੀ ਲਈ, ਕੇਸਾਂ ਲਈ, ਸਾਡੇ ਧਰਮ ਲਈ। ਜੇ ਤੂੰ ਸੱਚੇ ਦਿਲੋਂ ਮਾਫੀ ਮੰਗਦਾ ਨਾ, ਤਾਂ ਗੁਰੂ ਘਰ ਜਾ ਤੇ ਅਰਦਾਸ ਕਰਾ ਕਿ ਮੈਂ ਅੱਗੇ ਤੋਂ ਕਦੇ ਕੋਈ ਗਲਤ ਕੰਮ ਨਹੀਂ ਕਰਾਂਗਾ, ਇਸ ਦਸਤਾਰ ਦੀ ਸੋਭਾ ਵਧਾਉਣ ਲਈ ਹਮੇਸ਼ਾ ਕੰਮ ਕਰਾਂਗਾ। ਜੇ ਸਾਨੂੰ ਬਾਜਾਂ ਵਾਲੇ ਨੇ ਵੱਖਰੀ ਪਛਾਣ ਦਿੱਤੀ ਆ ਨਾ, ਤਾਂ ਉਸ ਦੇ ਪੁੱਤ ਬਣ ਕੇ ਹਰ ਚੰਗੇ ਕਾਰਜ ਵਿੱਚ ਅੱਗੇ ਆਉਣਾ ਚਾਹੀਦਾ।
ਹਾਂ ਬਾਪੂ, ਮੈਂ ਹੁਣੇ ਸ੍ਰੀ ਫਤਿਹਗੜ੍ਹ ਸਾਹਿਬ ਜਾ ਕੇ ਆਪਣੇ ਭੁੱਲਾਂ ਦੀ ਮਾਫੀ ਮੰਗ ਕੇ ਆਉਣਾ ਤੇ ਸਾਡੇ ਵਰਗੇ ਫੁਕਰਿਆਂ ਦੇ ਉੱਥੇ ਪਾਏ ਹੋਏ ਗੰਦ ਨੂੰ ਆਪਣੇ ਹੱਥੀਂ ਸੇਵਾ ਕਰਕੇ ਉਸ ਪਵਿੱਤਰ ਸਥਾਨ ਨੂੰ ਸਾਫ਼ ਕਰਕੇ ਆਉਣਾ। ਮੈਨੂੰ ਪਤਾ ਉੱਥੇ ਪੰਜਾਬ ਦੇ ਨੇਕ ਬੱਚੇ ਤੇ ਅਨੇਕ ਸੰਸਥਾਵਾਂ ਕੰਮ ਕਰਦੀਆਂ ਹੋਣਗੀਆਂ। ਮੈਂ ਵੀ ਉਹਨਾਂ ਦਾ ਉੱਥੇ ਜਾ ਕੇ ਸਾਥ ਦਊਂਗਾ। ਮੈਨੂੰ ਆਸ਼ੀਰਵਾਦ ਦੇ ਮਾਂ।
ਸ਼ਾਬਾਸ਼ ਪੁੱਤ, ਸ਼ਾਬਾਸ਼।
ਸ਼ਾਬਾਸ਼ ਪੁੱਤ, ਸ਼ਾਬਾਸ਼।